ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ Lakha Dairy Farm ਤੇ ਤੁਹਾਡਾ ਧੰਨਵਾਦ। ਵੀਰ ਜੀ ਅੱਜ ਪਿੰਡ ਸੁਧਾਰ ਕੁਲਵੰਤ ਵੀਰ ਕੋ ਉਪੜੇ ਆ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ
ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ
ਠੀਕ ਠਾਕ ਵੀਰ ਜੀ?
ਠੀਕ ਠਾਕ ਵਧੀਆ ਜੀ ਵੀਰ ਜੀ।
ਵਧੀਆ ਵਧੀਆ ਚੜ੍ਹਦੀ ਕਲਾ
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਵੀਰ ਜੀ।
ਵੀਰ ਜੀ ਪਹਿਲਾਂ ਨਾਂ ਐਡਰੈਸ ਆਪਣਾ ਦੱਸ ਦਿਓ।
ਨਾਮ ਮੇਰਾ ਕੁਲਵੰਤ ਸਿੰਘ ਪਿੰਡ ਸੁਧਾਰ ਤਹਿਸੀਲ ਅਜਨਾਲਾ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਜ਼ਿਲ੍ਹਾ ਅੰਮ੍ਰਿਤਸਰ। ਤਾਂ ਅੱਜ ਦੱਸੋ ਵੀਰ ਜੀ ਝੋਟੀਆਂ ਕਿੱਧਰ ਦੀਆਂ?
ਵੀਰ ਜੀ ਹਰਿਆਣੇ ਦੀਆਂ ਝੋਟੀਆਂ ਨੇ ਦੋ ਆਪਣੇ ਕੋਲ।
ਦੋ ਤੇ ਬਾਕੀ ਲੋਕਲ?
ਹਾਂਜੀ ਹਾਂਜੀ ਬਾਕੀ ਲੋਕਲ ਇੱਧਰ ਦੀਆਂ ਆਪੇ ਵੀਰ ਕਿਸੇ ਨੇ ਪਛਾਣ ਲੈਣੇ ਚਾਰ ਲੈਣੀਆਂ ਦੋ ਵੇਗੀਆਂ ਤੇ ਦੋ ਰਹਿ
ਚਾਰ ਝੋਟੀਆਂ ਦੋ ਹਰਿਆਣੇ ਦੀਆਂ ਦੋ
ਤੇ ਪਰ ਬੜੀ ਤਗੜੀ ਝੋਟੀ ਹੈ ਨਾ ਵੀਰ ਜੀ।
ਗਈਆਂ।
ਪਹਿਲਾਂ ਵਿਖਾ ਦਈਏ ਫਿਰ ਡਿਟੇਲ ਦੱਸਦੇ ਹਾਂ ਝੋਟੀ ਦੀ।
ਹਾਂਜੀ ਵੀਰ ਜੀ ਇਹ
ਥਾਂ ਚੱਡਾ ਚੈੱਕ ਕਰਾ ਲਈਏ। ਕਿੰਨਵਾ ਸੂਆ ਵੀਰ ਜੀ ਇਹ?
ਪਹਿਲਾਂ ਨਾ ਵੀਰ ਜੀ ਚੌਗੀ ਮੂੰਹ ਆ।
ਮੂੰਹੋਂ ਚਾਰ ਦੰਦ ਆ ਤੇ ਕਿੰਨਾ ਦੁੱਧ ਤਿਆਰ ਹੋਣਾ?
ਖੋਲੋ ਨਾ।
ਹੁਣ 14 ਕਿਲੋ ਲਾਓ ਦੁੱਧ 15 ਹੀ ਹੋਊ ਤੁਸੀਂ 14 ਕਿਲੋ ਤਿਆਰ ਰਹੋਗੇ
14 ਕਿਲੋ ਤੇ ਪਰ ਫੁੱਲ ਸਾਈਜ਼ ਝੋਟੀ ਇੱਧਰ ਵੇਖੋ ਥਣ ਚੱਡਾ ਚੈੱਕ ਕਰੋ ਮਗਰ ਕੱਟੀ ਹੈ ਨਾ ਵੀਰ ਜੀ।
ਮਗਰ ਕੱਟੀ ਵੀਰ ਜੀ ਦਸਾਂ ਦਿਨਾਂ ਦੀ।
ਦਹਾਂ ਦਿਨਾਂ ਦੀ। ਚਲੋ ਖੋ
ਜੇ ਝੋਟੀ ਵਾਲ ਉਂਗਲ ਵੀ ਕਰ ਜੂ ਤਾਂ ਫ੍ਰੀ ਦੇ ਦਾਂਗੇ।
ਠੀਕ ਹੈ ਵੀਰ ਜੀ ਪਰ ਝੋਟੀ ਪੁੱਠ ਪੂੜਾ ਵੇਖੋ ਤੇ ਫੁੱਲ ਸਾਈਜ਼ ਵੱਡੀ ਹੈ ਨਾ ਵੀਰ ਜੀ।
ਚਵਾਈ ਚ ਕਰਦੇ ਜਾਂ ਕੋਈ ਉਦਾਂ ਕਰਦੇ
ਨਾਮੀ ਝੋਟੀ ਨਾਮੀ।
ਨਹੀਂ ਵਾਕਿਆ ਹੀ ਵੀਰ ਜੀ।
ਹਾਂਜੀ ਕਰੋ।
ਬੁਲਡੋਜ਼ਰ ਹੀ ਆ ਕਿ ਝੋਟੀ ਕਿਹੜੀ
ਐੜੀਆਂ ਝੋਟੀਆਂ ਵੀਰ ਘਰ ਘਰ ਲਈ ਪਾਲਦੀਆਂ ਵੇਖੋ ਝੋਟੀਆਂ।
ਨਹੀਂ ਵੀਰ ਜੀ ਵਾਕਿਆ ਹੀ ਇੱਧਰ ਵੇਖੋ ਜੀ। ਤੇ ਪਰ ਸਫਾਈਆਂ ਵੇਖੋ ਝੋਟੀ ਦੀਆਂ
ਆ ਕੁਆਲਿਟੀ ਵੇਖੋ।
ਤੈਨੂੰ ਐ ਖੋਲ ਕੇ ਪਰਾਂ ਕਰ ਦੂੰ
ਕੁਆਲਿਟੀ ਵੇਖੋ ਤੇ ਪੂਰੀ ਫੁੱਲ ਸਾਈਜ਼ ਵੱਡੀ ਝੋਟੀ ਹੈ ਨਾ ਵੀਰ ਜੀ।
ਜਾਤ ਵਾਲੀ ਝੋਟੀ ਵੀਰ ਜਾਤ ਵੇਖ ਝੋਟੀ ਦੇ ਸਿਰ ਤੇ।
ਨਹੀਂ ਵੇਖੋ ਨਹੀਂ।
ਅੱਖ ਵੇਖ ਝੋਟੀ। ਰੀਜਨਲ ਚਾਰ ਦੰਦ ਆ।
ਆਹ ਜੀ ਨਾਲ ਹੈਗੇ
ਓਰੀਜਨਲ ਚਾ
ਕੱਟੀ ਵਿਖਾ ਵੀਰ ਮਗਰ।
ਕੱਟੀ ਬਹੁਤ ਤਗੜੀ ਆ ਤੇ ਪਾਲੀ ਖੇਨੇ।
ਕਿੰਨੇ ਦਿਨ ਹੋ ਗਏ ਵੀਰ ਜੀ ਸੂਈ ਨੂੰ?
ਕੋਈ ਨੂੰ ਦੱਸ ਦਿਨ ਹੋ ਗਏ।
ਚਵਾਈ ਚੁਈ ਆ ਚੰਗੀ ਵਧੀਆ।
ਪੂਰਾ ਦੁੱਧ
ਹੁਣੇ ਮਰਾ ਕੇ ਧਾਰਾਂ ਵਧੀਆ ਨੰਬਰ ਦੇ।
ਮਰਾ ਦੋ ਫਿਰ। ਮਰਾ ਦੋ ਵੀਰ ਜੀ ਤਾਰਾ ਤੇ ਪਰ ਝੋਟੀ ਵੀਰ ਜੀ ਕੋਈ
ਮਾਰ ਲੱਖਾਂ ਧਾਰਾਂ ਮੁੰਡਿਆਂ ਵਾਸਤੇ ਕਰੀ ਜਾ
ਅਸਲ ਝੋਟੀ ਆ ਵੀਰ।
ਜੇ ਕੋਈ ਵੇਖਣ ਆਊਗਾ ਤਾਂ ਲੈ ਕੇ ਜਾਊਗਾ।
ਲੈ ਕੇ ਜਾਊਗਾ ਪਛਾਣ ਆ ਜਾਊਗਾ।
ਪਛਾਣ ਆਊਗਾ ਫੁੱਲ ਸਾਈਜ਼ ਵੱਡੀ ਆ।
ਹਾਂ, ਵੱਡੀ ਝੋਟੀ।
ਐਦਾਂ ਦੀਆਂ ਝੋਟੀਆਂ ਮੇਲਿਆਂ 'ਚ ਜਾਂਦੀਆਂ ਵੀਰ ਜੀ ਜਿੱਡੀ ਝੋਟੀ ਆ।
ਲਾ ਦੋ ਮੈਂ ਧੁੱਪੇ ਰਹਿੰਦੇ
ਤੇ ਪਾਲੀ ਖੇਨੇ ਵੀਰ ਨੇ ਵੇਖੋ ਝੋਟੀ।
ਦੋ ਝੋਟੀਆਂ ਦੇ ਹਿਸਾਬ ਨਾਲ ਮਗਰ ਕੱਟੀ ਆ।
ਦੋ ਕੱਟੀ ਪੂਰਾ ਦੁੱਧ ਛੱਡਿਆ ਤੇ।
ਹੋਇਆ ਇੰਨਾ ਪੀ ਗਈਆਂ।
ਪਸੰਦ ਪਈ ਆ ਵੀਰ ਜੀ?
ਦੋ ਮਿੰਟ ਤੈਨੂੰ ਮੈਂ ਲਾਉਣਾ ਹੁਣ ਤੇਰੀ ਵੀਰ ਤੋਂ
ਪੰਪੀ ਪੰਪ ਆਈ ਵਾਰੀ ਜਾਂ ਤੇਰੇ ਕੋਲ ਪਾਸ ਕਰਾਈਏ
ਮਾਰ ਕੇ ਵਿਖਾ ਵੀਰ ਨੂੰ ਤਾਰਾ।
ਬਸ ਅੰਬੀ ਚ ਬਾਲਟੀ ਆ ਵੀਰਾ ਬਾਲਟੀ ਆ ਨਿੱਕੀ ਫੜਾ ਦੇ।
ਹਾਂ ਠੀਕ ਆ ਘਰ ਦੇ ਝੋਟੀ ਨੂੰ
ਰੱਸੇ ਦੀ ਔਲ ਜੀ ਕਰਦੀ ਹੈ ਨਾ।
ਹਾਂ ਰੱਸਾ ਨਹੀਂ ਨਾ ਪਾਇਆ ਹੋਊਗਾ ਕਰਦੀ ਕਦਮ ਮਾਰੀ ਪੱਤੀ ਨੂੰ ਮੂੰਹ ਬੰਦ ਕਰਦਾ ਲੈਣੀ ਸੀ ਇਹਨਾਂ ਦੇ
ਠੀਕ ਹੈ ਵੀਰ ਜੀ ਠੀਕ ਹੈ ਜੀ ਮਰਾ ਦੋ ਠੀਕ ਹੈ।
ਬਹੁਤ ਚੰਗੀ ਝੋਟੀ ਵੀਰ ਜਾਨਦਾਰ ਝੋਟੀ ਕੱਟੀ ਜੋ
ਆਹੋ ਖਾ ਦੇਣੇ ਇਧਰ ਆ ਠੀਕ ਹੈ ਵੀਰ। ਸਿਰਾ ਕੁਆਲਿਟੀ ਹੈ।
ਹੁਣ ਤੋਰ ਵੀਰੇ ਕਰੀ ਹੋਰ
ਫੇਰ ਤੋਰ ਦੋ ਇੱਕ ਵਾਰੀ। ਝੋਟੀ ਕਾਹਦੀ ਹੈ ਕਿ ਭੈਣ ਤੋਹਫਾ ਆ ਗਏ।
ਹਾਂ।
ਆਹ
ਝੋਟੀ ਕਹੀ ਟਰੈਕਟਰ ਆ ਕਿ ਨਹੀਂ? ਇੱਕ ਬੰਨੇ ਟਰੈਕਟਰ ਲਾਇਆ ਕੋਈ ਇੱਕ ਬੰਨੇ ਝੋਟੀ ਲਾਇਆ
ਨਹੀਂ ਠੀਕ ਹੈ। ਆਹ ਵੇਖੋ ਹੁਣ ਪਸਮਾ ਮਾਰਿਆ ਝੋਟੀ ਨੇ ਤੇ ਥਣ ਹੁਣ ਵੇਖੋ ਕੱਢਿਆ, ਬਹੁਤਾ ਹੀ ਵਧੀਆ ਥਣ ਕੱਢਿਆ। ਠੀਕ ਹੈ ਵੀਰ ਜੀ, ਲੈ ਆਓ। ਹੀਰਾ ਝੋਟੀ ਆ ਵੀ। ਮਗਰ ਫਿਰ ਕੱਟੀ ਬੜੀ ਵੀਰ ਜੀ ਹੀਰਾ ਜਿਹੜਾ ਪਾਲ ਲੂਗਾ।
10000 ਦੀ ਬਿਨਾਂ ਸ਼ੱਕ ਕੋਈ ਕੱਟੀ ਛੱਡ ਜੇ ਇੱਥੇ।
ਦੱਸੋ ਫਿਰ ਕੰਤੇ ਵੀਰ ਕਿੰਨੇ ਦੀ ਦੇ ਦੀ ਆ ਝੋਟੀ?
ਝੋਟੀ ਤੇ 2 ਲੱਖ ਦੀ ਆ।
ਹਾਂਜੀ, ਦਿਖਦੀ ਆ ਤੇ। ਜਾਇਜ਼ ਦੱਸ ਦੋ ਜਾਇਜ਼।
ਚਲੋ ਮੰਦਾ ਮੁੰਦਾ ਹੁਣ।
ਮੰਦਾ ਮੁੰਦਾ ਕਰਕੇ ਛੱਡ ਦੋ।
ਡੇਢ ਤੋਂ ਛੋਟ ਹੀ ਹੋਣੀ ਹੈ ਵੀਰ ਜੀ।
ਨਹੀਂ।
ਨਹੀਂ ਡੇਢ ਤੋਂ ਛੋਟ ਹੀ ਹੋਣੀ ਹੈ ਵਾ
ਦੱਸ ਵੇ ਲੱਖੇ।
ਛੋੜ ਨਹੀਂ।
ਨਹੀਂ ਘਰ ਰੱਖਣੀ ਮਨਜ਼ੂਰ ਹੈ ਜਲਦੀ ਝੋਟੀ।
ਹਾਂ ਤੇ ਨਾ ਵੀਰ ਇਹਨੂੰ ਨੀ ਮੈਂ ਕਰ ਦੇਣਾ ਗੱਲ।
ਕਰ ਦੋ।
ਲਾ ਆਪਣਾ ਭਰਾ ਵੀ। 1 ਲੱਖ 40 ਹਜ਼ਾਰ ਦੀ ਛੋੜ ਹੀ ਨਹੀਂ ਚਿੱਚ ਪਰ ਝੋਟੀ
ਠੀਕ ਹੈ ਯਾਰ, ਬਿਲਕੁਲ ਬਿਲਕੁਲ ਜਾਇਜ਼ ਆ ਵੀਰ।
ਤੂੰ ਧੱਕਾ ਕਰੀ ਜਾਂਦਾ ਸਾਰੇ ਬੰਨੇ।
ਝੋਟੀ ਇੱਕ 60 ਦੀ ਵੇਚਦੀ ਤੇ 70 ਦੀ ਵੇਚਦੀ ਜੋ।
ਵੇਖਦੀ ਆ ਵੀਰ ਜੀ, ਚੰਗੇ ਅੱਡੇ ਤੇ ਵੀਰ ਹੋਵੇ ਤੇ 2 2.5 ਲੱਖ ਮੁੱਲ ਕਰ ਲੈਂਦੇ ਆਪਾਂ ਵੀ ਰੋਜ਼।
ਜਿਹੜਾ ਵੀਰ ਲੈ ਜਾਣਾ ਲੱਖ ਦੀ ਝੋਟੀ ਤੋਕੜਾ ਗੱਬਣ ਝੋਟੀ ਲੱਖ ਦੀ ਜਿਹੜਾ ਮਰਜ਼ੀ ਕੋਈ ਦੇ ਦੇ।
ਯਾਰ ਉਹੋ ਜਿਹੀ ਝੋਟੀ ਥੋੜਾ ਕੋਈ ਭੈਣ ਚੋ ਹੋਇਆ
ਨਹੀਂ ਠੀਕ। ਨਹੀਂ ਠੀਕ ਹੈ। ਨਹੀਂ ਵਾਕਿਆ ਠੀਕ ਹੈ ਵੀਰ ਜੀ। ਇੱਕ 40 ਦੀ ਵੀਰਾਂ ਦਾ ਮਾਨ ਤਾਨ ਤੇ ਹੋਰ ਦੱਸੋ ਫਿਰ ਕਿੰਨੀ ਆ ਆਪਣੇ ਕੋਲ ਇੱਧਰ?
ਉਹ ਰਹਿਣ ਦੀ ਚੱਲ ਇਹੋ ਪਾ ਲਈ।
ਉਹ ਜਾ ਵਿਖਾ
ਇਹ ਕਿੰਨਵਾਂ ਸੂਆ ਜੋ?
ਇਹ ਦੂਜਾ ਸੂਆ ਵੀਰ ਜੀ ਝੋਟੀ ਦੁੱਧ ਲੀਟਰ ਵਾਲਾ 12 ਕਿਲੋ ਜਿਹਾ ਹਲੇ।
ਹਾਂਜੀ। 12 ਕਿਲੋ ਜੋ। ਕਿੰਨੇ ਦਿਨਾਂ ਦੀ ਸੂਈ ਜੋ ਇਹ?
ਇਹ ਸੂਈ ਨੂੰ 6 ਦਿਨ ਹੋ ਗਏ ਜੀ ਮਗਰ ਕੱਟਾ ਜੀ ਇਹਦੇ।
ਮਗਰ ਕੀ ਜੋ? ਮਗਰ ਕਟਾ ਜੇ ਇਹ ਵੀ ਖੋਲੋ। ਇਹਦੇ ਥੱਲੇ 12 ਇਹਦਾ ਵੀ ਸਿੰਗੀ ਸੁੰਗੀ ਚੈੱਕ ਕਰੋ ਐ ਨਿੱਕੀ ਸਿੰਗੀ ਜੋ। ਇਹਦਾ ਵੀ ਥੱਲਾ ਥੁੱਲਾ ਵੀਰ ਜੀ ਚੈੱਕ ਕਰੋ, ਬਹੁਤ ਹੀ ਸਾਫ਼ ਝੋਟੀ ਹੈ ਵੀ ਵੱਡੀ ਫੁੱਲ ਸਾਈਜ਼ ਓਡੀ ਝੋਟੀ ਇਹ ਤੇ ਓਡੀ ਇਹ ਆ। ਇਹ ਵੀ ਚੰਗੀ ਸਾਫ਼ ਸੁਥਰੀ।
ਇਹ ਦੋਵੇਂ ਵੀਰ ਜੀ ਹਰਿਆਣਾ ਵਾਲੇ ਹਾਂ ਚਾਰ ਮਹੀਨੇ ਦੀਆਂ ਦੋ
ਦੋਵੇਂ ਹਰਿਆਣੇ ਆਈਆਂ ਜੀ। ਆਹ ਵੇਖੋ ਜੀ। ਨਹੀਂ ਠੀਕ ਹੈ ਜੀ। ਇਹ ਵੀ ਪੂਰੀ ਟੌਪ ਦੀ ਝੋਟੀ ਆ। ਆਹ ਨਿੱਕਾ ਨਿੱਕਾ ਸਿੰਗ ਲੱਗਾ, ਪੂਰੀ ਨਸਲ ਜਾਤ ਕੁਆਲਿਟੀ।
ਵਾਹ ਵਾਹ।
ਇਹਦਾ ਨਾਮ ਵੇਖ
ਆਹ ਵੇਖੋ।
ਬਹੁਤ ਚੰਗੀ ਵੀਰ ਝੋਟੀ ਥਾਂ ਤੋਂ ਵੇਖ ਲੈ।
ਨਹੀਂ ਨਹੀਂ, ਵਧੀਆ ਵਧੀਆ, ਪੂਰੀ ਇਹ ਵੀ ਚੰਗੀ ਝੋਟੀ।
ਵੱਡੀ ਝੋਟੀ।
ਇਹਦੇ ਥੱਲੇ ਤੋਂ ਹਾਂਜੀ।
ਜਿਹੜੀਆਂ ਹਰਿਆਣੇ ਦੇ ਵੀਰ ਮਹੀਆਂ ਦੀਆਂ ਨਾ ਉਹ ਦੂਰੋਂ ਦਿਖ ਪੈਂਦੀਆਂ ਤੁਹਾਨੂੰ ਵੀ ਪਤਾ।
ਦੇਖ ਪੈਂਦੀ ਆ, ਠੀਕ ਹੈ ਜੀ। ਕਾਂਤੇ ਵੀਰ, ਇਹ ਕਿੰਨੇ ਦੀ ਦੇ ਦਈਏ ਝੋਟੀ?
ਇਹ ਝੋਟੀ ਵੀਰ ਜੀ ਦੇ ਦਈਏ 1.35 ਦੀ।
ਇੱਕ ਪੈਂਤੀ ਦੀ?
ਹਾਂਜੀ।
ਨਹੀਂ, ਜਾਇਜ਼ ਦੱਸੋ।
ਚੱਲ ਇੱਕ ਤੀਹ ਦੀ ਦੇ ਦਾਂਗੇ ਵੀਰ ਜੀ।
ਇੱਕ ਪੰਜੀ ਦੀ ਜਾਣ
ਸਾਰੇ ਬੰਨੇ ਤਾਂ ਗਾਏ ਨਹੀਂ
ਇੱਕ ਵੀਰ ਦੀ ਹਾਂ ਨਹੀਂ।
ਇੱਕ ਵੀ।
ਉਹ ਨਹੀਂ ਧੱਕਾ
ਜਾ ਜਾ ਤਾਂ ਕੋਈ ਗੱਲ ਨਹੀਂ।
ਚੱਲ, ਇੱਕ ਵੀ।
ਹੁਣ ਛੋੜ ਹੀ ਹੋਣੀ ਆ ਮੈਂ ਆ ਵੇਖ।
ਜਾ ਤਾਂ ਸ਼ੋਰ ਹੀ ਹੁਣੇ ਮੇਰਾ ਵੀਰ ਕੋਈ ਥੱਲੇ ਨਾ ਮੁੱਲ ਆਵੇ।
ਹਾਂਜੀ।
ਹੂੰ।
ਰੇਟ ਉਹ ਕੀਤੇ ਵੀ ਜਿਹੜੇ ਪੈਸੇ ਲੈਣਗੇ ਨਹੀਂ।
ਨਹੀਂ ਨਹੀਂ, ਠੀਕ ਆ। ਤੇ ਆਹ ਦੱਸੋ ਤੀਜੇ ਨੰਬਰ ਤੇ ਝੋਟੀ।
ਹਾਂਜੀ।
ਕਰਾ ਦੀ ਧਾਰਾਂ ਇਹਦੀਆਂ।
ਮਰਾ ਦੋ।
ਨਾ।
ਮੈਂ ਛੱਡਣਾ ਬੱਚਾ ਤੁਸੀਂ।
ਕੰਤੇ ਵੀਰ ਕੀ 4 ਕਿਲੋ ਕੇਲੀ ਚੋਏ ਆ?
ਹਾਂਜੀ 4 ਕਿਲੋ ਕੇਲੀ ਚੋਈ ਵੀ ਬੱਚਾ ਬੱਚਾ ਲਾ ਕੇ ਦਿਖਾ ਦਿੰਦੇ ਕੋਈ ਵੀ।
ਚਲੋ ਖੋਲੋ, ਇਹ ਵੀ ਮੈਂ ਚੰਗੀ। ਬੱਚਾ ਲਾ ਕੇ ਵੀ ਵਿਖਾ ਦਿੰਨੇ ਆ। ਤੇ ਆਹ ਵੇਖੋ ਥਣ ਚੱਡਾ ਇਹਦਾ ਵੀ ਚੈੱਕ ਕਰੋ, ਪੂਰੀ ਫੁੱਲ ਸਾਈਜ਼ ਚੱਡੇ ਦੀ ਪੂਰੀ ਕੁਆਲਿਟੀ ਚੰਗੀ ਹੈ।
ਦੁੱਧ ਵਾਲੀ ਮੈਂ ਥਣ ਵੀਰ ਬਹੁਤ ਚੰਗਾ ਲੱਗਾ।
ਤੇ ਭਾ ਵੇਖਿਓ ਇਹਦਾ, ਨਿਗਾਹ ਜਿਹਾ ਭਾ ਕਰਨਾ ਅੱਜ ਕੰਤੇ ਵੀਰ ਨੇ। ਵੀ ਜਿਹੜੇ ਸਾਰੇ ਇਹਨੂੰ ਹੀ ਮੰਗੀ ਜਿਹੜੀ ਉੜਦੀ ਜਾਵੇ।
ਜਿਹੜੀ ਉੜਦੀ ਜਾਵੇ ਹਵਾ ਜੀ ਹਵਾ ਜੀ ਜਾਵੇ ਹਵਾ ਜੀ।
ਆਹ ਜਿਹੜਾ ਮੁੱਲ ਆ ਕੀਤਾ ਹੋਊਗਾ ਨਾ ਅੱਜ ਖਿੰਦ ਨਹੀਂ ਕਰਨਾ ਵੇ ਮਹੀਂ ਦਾ। ਤੇ ਦੁੱਧ ਵੀਰ ਜੀ ਇਹ ਵੀ 9-10 ਕਿਲੋ ਤੋਂ ਨਹੀਂ ਮਰਦੀ।
ਥਣ ਬੜਾ ਲੱਗਾ ਘੈਂਟ
ਥਣ ਐ ਲੱਗਾ ਛੁਹਾਰਾ ਥਣ ਲੱਗਾ ਲੰਮਾ। ਆਹ ਵੇਖੋ। ਸਾਂਭੀ ਨਹੀਂ ਗਈ ਹੈ ਵੀਰ ਕੋ, ਪਰ ਮੈਂ ਚੰਗੀ।
ਹਾਂ ਵੇ ਵੀਰ ਮੈਂ ਨਹੀਂ ਕਿੰਨਾ
ਨਹੀਂ ਵੀਰ ਥਣ, ਮੈਂ ਨਹੀਂ ਨਸਲ ਨਸਲੀ ਆ ਵੀਰ, ਉਹਦਾ ਹੀ ਨਹੀਂ ਖੇਨੇ ਸਾਂਭੀ ਮੈਂ ਹੀ ਨਸਲੀ ਆ।
ਜਾਂ ਬੜੀ ਬੜੀ ਬਦਲੀ ਇਹਦੀ ਵੀਰ ਸੂਈ ਹੈ ਨਾ ਕੱਲ ਦੀ।
ਹਾਂਜੀ।
ਬੱਚਾ ਕੀ ਆ ਗਿਆ ਮਗਰ?
ਕੱਟੀ ਹੈ।
ਕੱਟੀ ਆ ਵੀਰ ਜੀ ਮਗਰ ਇਹਦੇ। ਪਰ ਚੰਗੀ ਆ ਮੈਂ ਘਰ ਰੱਖਣ ਵਾ।
ਮਾਰ ਦਿੰਦੇ ਧਾਰਾਂ ਦੀਆਂ।
ਇਹਦੀ ਮਰਾ ਦੋ
ਇਹਦਾ ਮੁੱਲ ਕੀ ਵੀਰ?
ਇਹਦਾ ਮੁੱਲ ਵੀਰ ਜੀ ਹਾਂ ਨਾ ਹੀ 70000 ਹੈ।
ਨਹੀਂ 70 ਨਹੀਂ।
ਨਹੀਂ ਛੱਡ।
ਨਾ 70 ਨਾ 68 ਹਾਂ ਨਾ ਮੈਂ 65000 ਦੀ ਜੇ ਛੋਟ ਹੀ ਨਹੀਂ 200 ਰੁਪਏ 64 ਵਾਲਾ ਮੇਰਾ ਵੀਰ ਫੋਨ ਨਾ ਲਾਵੇ ਮੈਂ ਉਹਨੂੰ ਨਹੀਂ ਪੁੱਛਿਆ।
ਚੱਲ।
ਭਾਵੇਂ ਉਹਨੇ ਭਾਵੇਂ ਮਹਿੰਗੀ ਲੈਂਦੀ ਆ।
ਚੱਲ ਜਾ। ਚੱਲ ਠੀਕ ਆ। ਨਹੀਂ ਜਾਇਜ਼ ਆ।
ਪੰਜ ਪੰਜ ਹਜ਼ਾਰ ਛੋਟਾ 500 ਨਹੀਂ ਛੋਟ।
ਪੰਜ ਪੰਜ ਹਜ਼ਾਰ ਹੀ।
ਹਾਂ ਵਿਆਹ ਵੀ ਥੱਲੇ ਪਸਮਾ ਮਈ ਨੂੰ।
ਜਿਹੜੀ
ਬੰਦੇ ਇਹਦੇ ਕੰਤੇ ਵੀ ਤੇ ਢਿੱਲੇ ਨਾਲ ਬੋਟੇ ਇਹਨਾਂ ਨੂੰ ਪਤਾ ਨੀ ਲੱਗਦਾ।
ਬੰਦੇ ਬੰਦੇ ਕੱਸੇ ਹੋਣ ਤੇ ਘਾਟੇ ਕਾਦੇ
ਹਾਂਜੀ ਥੋੜੇ ਢਿੱਲੇ।
ਹਾਂ।
ਜਿੱਦਾਂ ਦਾ ਮੈਂ ਕਰੇਗਾ ਨਾ ਦੋਹਰੇ ਜੰਮ ਕੇ ਨਹੀਂ ਹੋ ਸਕਦਾ ਕੋਈ।
ਨਹੀਂ ਵਾਕਿਆ ਹੀ।
ਪਰਮਾਤਮਾ ਨੇ ਬਣਾ ਹੀ ਮੈਨੂੰ ਇਹੋ ਜਿਹਾ ਦਿੱਤਾ।
ਗਰਮ ਹੋਇਆ ਕਰੋ ਟਾਇਟ ਹੋਇਆ ਕਰੋ ਸਵੇਰੇ ਸਵੇਰੇ ਕਾਇਮ ਹੋਇਆ ਕਰੋ।
ਰੱਬ ਨੇ ਬਣਾ ਹੀ ਏਦਾਂ ਦਾ ਮੈਨੂੰ।
ਕੈਮ ਹੋ ਗਏ। ਮਰਾ ਕੇ ਖਾਓ ਧਾਰਾ।
ਦੱਸਣ ਤੋਂ ਪਹਿਲਾਂ ਕੰਮ ਨਾ ਹੋਵੇ ਤੇ ਫਾਇਦਾ ਕੀ ਕੰਮ ਕਰਨ ਦਾ।
ਆਹੋ ਇਹ ਤੇ ਗੱਲ ਹੈਗੀ ਵੀਰ ਜੀ। ਕੰਮ ਉਹ ਆ ਮਿੰਟ ਠੀਕ ਹੈ ਠੀਕ ਹੈ।
ਚਾ- ਚਾਰ ਵਜੇ ਦਾ ਉੱਠਾਂ ਵੀਰ ਅੱਜ। ਪੂਰੇ 4 ਵਜੇ ਉੱਠ ਗਿਆ।
ਮਿਹਨਤ ਚਲੋ ਵੀਰ ਕਰਨੀ ਪੈਂਦੀ ਪਸ਼ੂ ਵਾਲੇ।
ਪਹਿਲਾਂ ਪਰਮਾਤਮਾ ਦਾ ਨਾਮ ਲਿਆ 4 ਵਜੇ ਉੱਠ ਕੇ।
ਪਰਮਾਤਮਾ ਦਾ ਨਾਮ ਲੈਣਾ ਵੀ ਜ਼ਰੂਰੀ ਆ ਮਿਹਨਤ ਵੀ ਕਰਨੀ ਪੈਂਦੀ।
ਕੰਮ ਤੇ ਹੁੰਦੇ ਰਹਿਣੇ ਆ।
ਆ ਗਈ ਹੈ?
ਹੂੰ।
ਤੇ ਬੰਦ ਬੰਦ।
ਵਾਹ ਜੀ।
ਪਸਮ ਪੀ ਆ।
ਤਾਜੀ ਮਹੀਂ ਅਜੇ ਮੇਰਾ ਵੀਰ ਕੋਈ ਸੇਵਾ ਸੁਵਾ ਕਰੇ ਮੈਨੂੰ ਚਾਰ ਦਿਨ ਗੋੜ ਗੋੜੇ ਪਾ।
ਨਹੀਂ ਵੀਰ ਠੀਕ ਆ ਬਿਲਕੁਲ ਜਾਇਜ਼ ਰੇਟ। ਯਾਰ ਪਿੱਛੋਂ ਨਹੀਂ ਘਰਾਂ ਵਾਲੇ ਨਹੀਂ ਦਿੰਦੇ।
ਪਿੱਛੋਂ ਵੀਰ ਜਿੰਨਾ ਸਾਹਮਣੇ ਅਕਸਰ ਪੈਸੇ ਮੰਗਦੇ ਆ।
ਹਾਂਜੀ। ਪਸਮ ਪਿਆ ਮਾਰੀ ਵੇ ਵੀਰ ਧਾਰਾਂ। ਮਾਰ ਕੇ ਵਿਖਾ ਦੇ।
ਜਵਾਬ ਕੀ ਮੱਝ ਦਾ।
ਨਾ ਥਣ ਬੜਾ ਵਧੀਆ ਕੱਢਿਆ ਇਹਦੇ।
ਇਹਦਾ 2 ਲੱਖ ਨੂੰ ਜਵਾਨ ਲੱਗਾ।
ਠੀਕ ਹੈ ਮਗਰਲੇ ਮਰਾ।
ਇਹਨੂੰ ਵੀ ਇੱਕ ਨਾ ਤੋੜ ਦਈਏ।
ਚਲੋ ਠੀਕ ਹੈ ਠੀਕ ਹੈ ਵੀਰ ਜੀ।
ਇਹਨੂੰ ਵੀ ਇੱਕ ਨਾ ਤੋੜ ਦਈਏ।
ਓਕੇ ਓਕੇ ਰਿਪੋਰਟ ਹੈ।
ਇਹਨੂੰ ਵੀ ਇੱਕ ਨਾ ਤੋੜ ਦਈਏ ਫੇਰ ਇੱਕ ਗੱਲਾਂ ਮਾਰਦੇ ਜਿੱਦਾਂ ਦਾ।
ਕਿੱਦਾਂ?
ਪਰ ਮਹੀਂ।
ਵੀਰ ਜੀ ਜਿਹੜਾ ਲੈ ਜੂ ਯਾਦ ਹੀ ਕਰੂਗਾ। ਜਾਇਜ਼ ਵੀ ਰੇਟ ਵੀ ਨਿੱਕਾ ਤੇ ਮਹੀਂ ਵੀ ਜਾਇਜ਼ ਬਿਲਕੁਲ। ਆਹ ਦੇਖੋ ਥਾਂ
ਲੈ ਜੇ ਕਿੱਦਾਂ ਥਣ ਲੱਗਾ ਇਸ ਮੱਝ ਨੂੰ।
ਚੱਲ ਆਇਓ ਠੀਕ ਹੈ। ਠੀਕ ਹੈ ਵੀਰ ਬਿਲਕੁਲ ਜਾਇਜ਼।
ਅਰੇ ਪੰਜ ਪੰਜ ਹਜ਼ਾਰ ਤੋੜ ਕਰਦੀ ਸਾਰੀਆਂ
ਪੰਜ ਪੰਜ ਹਜ਼ਾਰ ਸੌ ਕਹਿਣਾ ਚਾਹੋਗੇ ਹੋਰ ਕੁਝ ਲੱਖੇ ਵੀਰ ਕੁਝ?
ਬਸ ਠੀਕ ਹੈ ਮੇਰਾ ਵੀਰ ਆਓ।
ਹਾਂਜੀ।
ਚੈੱਕ ਕਰਕੇ ਪਾਸ ਕਰਕੇ ਖੜੋ।
ਹਾਂਜੀ ਜਿੱਥੋਂ ਵੀ ਡੰਗਰ ਲੈਣ ਦੇ ਇੱਕ ਸਾਈਆਂ ਨਾ ਲੋਕਾਂ ਦੀਆਂ ਮਾਰਿਆ ਕਰੋ ਇਹ ਵੀ ਦਾ
ਸਾਈਆਂ ਜਿੰਨੇ ਡੰਗਰ ਦੀ ਸਾਈ ਪਾਈ ਆ ਅੱਬਲ ਤੇ ਪਹਿਲੀ ਗੱਲ ਦਾ ਹੱਕ ਬਣਦਾ ਡੰਗਰ ਨੂੰ ਦਓ।
ਹਾਂਜੀ। ਹਾਂਜੀ।
ਤੇ ਮੇਰਾ ਵੀਰ ਆਓ ਮਈਆਂ ਸਾਰੀਆਂ ਪਾਸ ਕਰਕੇ ਖੜੋ ਧਾਰਾਂ ਮਾਰੀਆਂ ਬਾਕੀ ਉਹੋ ਜਿਹੀ ਕੋਈ ਗੱਲ ਨਹੀਂ ਵੀਰ ਗਰੰਟੀ ਵੀ ਦੇ ਦੂ ਸਕਦਾ ਹੈ
ਹਾਂ। ਠੀਕ ਹੈ ਵੀਰ।
ਦੁੱਧ ਦੀ ਗਰੰਟੀ ਦਾਂਗੇ ਥਣਾ ਦੀ ਦਾਂਗੇ ਜਿਹੜੀ ਚੰਗੀ ਆ।
ਕਿ ਥਣਾ ਦੀ ਮਈ ਕੋਈ ਭਾਰ ਪਾਵੇ ਡੰਗਰ ਕੋਈ ਥਣਾ ਦਾ ਤੇ ਕੋਈ ਇਹ ਸਾਡੀ ਇਹਨਾਂ ਘਰ ਵਾਲੀ ਗੱਲ ਹੈ ਵੀ ਇਹ ਨਹੀਂ ਕੋਈ ਸਾਈ ਮਾਰ ਜੂਗਾ ਜਾਂ ਕੋਈ ਇਦਾਂ ਕੋਈ ਇਹੋ ਜਿਹੀ ਗੱਲ ਕੋਈ ਨਹੀਂ ਹਾਂਜੀ।
ਹਾਂਜੀ। ਤੇ ਚਾਰ ਪੰਜ ਮਈਆਂ ਵੀਰ ਕੋ ਚੰਗੀਆਂ ਨਾਲ। ਨਹੀਂ ਆਪਣੇ ਘਰ ਵਾਲੀ ਹਾਂਜੀ ਗਾ। ਚਲੋ ਠੀਕ ਹੈ ਵੀਰ।
ਠੀਕ ਹੈ ਜੀ।